10 ਦਿਨ ਦਾ ਮੰਗਿਆ ਸੀ, 3 ਦਿਨ ਦਾ ਜੱਜ ਸਾਹਿਬ ਨੇ ਅਲਾਉ ਕੀਤਾ।
ਕੀ ਕੀ ਸਰ ਐਵੀਡੈਂਸ ਪੇਸ਼ ਕੀਤੇ ਗਏ ਨੇ ਅਦਾਲਤ 'ਚ ਹੋਰ?
ਕੋਈ ਵੀ ਉਹਨਾਂ ਕੋਲ ਐਵੀਡੈਂਸ ਨਹੀਂ ਹੈਗਾ, ਬਸ ਉਹੀ ਕਹੀ ਜਾਂਦੇ ਆ ਜੀ 31 ਕੇਸ ਇਹਨਾਂ ਦੇ ਉੱਤੇ ਪਏ ਨੇ, ਜਿਹੜੇ ਸਾਰੇ ਅਕਵਿਟਲ ਹੋਏ ਨੇ, ਉਹਨਾਂ ਦੇ ਵਿੱਚ ਇੱਕ ਵੀ ਕੇਸ ਪੈਂਡਿੰਗ ਨਹੀਂ ਹੈ। ਜਿਹੜੀ ਗਲਤ ਬਿਆਨਬਾਜ਼ੀ, ਜਿਹੜੇ ਕਾਨੂੰਨ ਦੇ ਰਾਖੇ ਨੇ, ਉਹ ਗਲਤ ਬਿਆਨਬਾਜ਼ੀ ਕੋਰਟ ਦੇ ਵਿੱਚ ਕਰ ਰਹੇ ਨੇ ਤੇ ਜੋ ਲਾ ਐਂਡ ਆਰਡਰ ਨੂੰ ਜਿਨ੍ਹਾਂ ਨੇ ਮੇਨਟੇਨ ਰੱਖਣਾ ਵਾ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਇਹਨਾਂ ਦੇ ਉੱਤੇ ਜੀ 31 ਕੇਸ ਪੈਂਡਿੰਗ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀ ਕੇਸ ਇਹਨਾਂ ਦੇ ਉੱਤੇ ਪੈਂਡਿੰਗ ਨਹੀਂ ਹੈਗਾ, ਸਾਰਿਆਂ ਚੋਂ ਅਕਵਿਟਲ ਹੋਈ ਹੈ। ਜਿਹੜੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਝੂਠੇ ਕੇਸ ਪਾਏ ਸੀ, ਉਹ ਸਾਰਿਆਂ ਚੋਂ ਬਰੀ ਹੋ ਚੁੱਕੇ ਨੇ।
ਅੱਜ ਨਰਾਇਣ ਸਿੰਘ ਚੋੜਾ ਨੂੰ ਲੈ ਕੇ ਪੁਲਿਸ ਮਾਣਯੋਗ ਅਦਾਲਤ ਦੇ ਵਿੱਚ ਪੁੱਜੀ। ਮਾਣਯੋਗ ਅਦਾਲਤ ਦੇ ਵੱਲੋਂ 3 ਦਿਨ ਦਾ ਰਿਮਾਂਡ ਦਿੱਤਾ ਗਿਆ ਸੀ, ਜੋ ਕਿ ਅੱਜ ਖਤਮ ਹੋ ਗਿਆ, ਜਿਸ ਦੇ ਚਲਦੇ ਅੱਜ ਪੁਲਿਸ ਨੇ ਨਰਾਇਣ ਸਿੰਘ ਚੋੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਅਕਾਲੀ ਦਲ ਦੇ ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਤੇ ਨਰਾਇਣ ਸਿੰਘ ਚੋੜਾ ਦੇ ਵੱਲੋਂ ਗੋਲੀ ਚਲਾ ਕੇ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਇਸ ਨੂੰ ਕਾਬੂ ਕਰ ਲਿਆ ਗਿਆ। ਪੁਲਿਸ ਦੇ ਵੱਲੋਂ ਅੱਜ ਮਾਣਯੋਗ ਅਦਾਲਤ ਦੇ ਵਿੱਚ 10 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਜਿਸ ਦੇ ਚਲਦਿਆਂ ਮਾਣਯੋਗ ਅਦਾਲਤ ਦੇ ਵੱਲੋਂ 3 ਦਿਨ ਦਾ ਰਿਮਾਂਡ ਨਰਾਇਣ ਸਿੰਘ ਚੋੜਾ ਦਾ ਦਿੱਤਾ ਗਿਆ ਹੈ। 11 ਦਸੰਬਰ ਨੂੰ ਮੁੜ ਨਰਾਇਣ ਸਿੰਘ ਚੋੜਾ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ।
ਦੇਖੋ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ, ਹਰ ਚੀਜ਼ ਤੁਹਾਨੂੰ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਤੇ ਉਹ ਜਾਂਚ ਦਾ ਵਿਸ਼ਾ ਹੈ। ਕਈ ਵਾਰੀ ਇਹਨਾਂ ਚੀਜ਼ਾਂ ਨਾਲ ਜਾਂਚ ਪ੍ਰਭਾਵਿਤ ਹੁੰਦੀ ਹੈ। ਤੇ ਇਹ ਅਸੀਂ ਹੁਣ 3 ਦਿਨ ਦਾ ਦੁਬਾਰਾ ਰਿਮਾਂਡ ਲਿਆ, ਦੁਬਾਰਾ ਅਸੀਂ ਪੁੱਛਗਿੱਛ ਕਰਕੇ ਦੁਬਾਰਾ 11 ਤਰੀਕ ਨੂੰ ਫਿਰ ਪੇਸ਼ ਕਰਾਂਗੇ।
ਸਰ, ਜਿਹੜਾ ਵੈਪਨ ਯੂਜ਼ ਕੀਤਾ ਗਿਆ, ਉਹ ਲਾਇਸੈਂਸੀ ਵੈਪਨ ਸੀਗਾ ਸਰ?
3 ਦਿਨ ਦਾ ਰਿਮਾਂਡ ਮਿਲਿਆ ਜੀ ਦੁਬਾਰਾ। ਉਹ ਜਾਂਚ ਦਾ ਵਿਸ਼ਾ ਜੀ, ਉਹ ਤੁਹਾਨੂੰ ਬਾਅਦ 'ਚ ਦੱਸਿਆ ਜਾਊਗਾ।
ਸਰ, 3 ਦਿਨ ਰਿਮਾਂਡ ਤੇ ਰੱਖਿਆ, ਕੋਈ ਜਾਣਕਾਰੀ ਸਰ ਹੋ ਜਾਏਗੀ ਅਸਲ ਕੋਈ?
ਜਾਂਚ ਚੱਲ ਰਹੀ ਹੈ ਜੀ, ਜਾਂਚ ਚੱਲ ਰਹੀ।
ਘਰ ਚੋਂ ਸਰ ਡੀਵੀਆਰ ਵੀ ਲਿਆ ਸੀਗਾ, ਕੁਝ ਆਰਟੀਕਲ ਵੀ ਲਏ ਸੀ?
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨੂੰ ਫੇਰ ਤੋਂ ਪੇਸ਼ ਕੀਤਾ ਜਾਏਗਾ?
11 ਦਿਨ ਦੁਬਾਰਾ ਪੇਸ਼ ਕੀਤਾ।
ਅੱਜ ਭਾਈ ਨਰਾਇਣ ਸਿੰਘ ਚੌੜਾ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਇਲਾਕਾ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ, ਜਿੱਥੇ ਪੁਲਿਸ ਨੇ 10 ਦਿਨ ਦਾ ਰਿਮਾਂਡ ਮੰਗਿਆ ਸੀ ਤੇ ਜਿਹੜੇ 'ਚ ਉਹਨਾਂ ਨੇ ਇਹ ਲਿਖਿਆ ਸੀਗਾ ਵੀ ਲਖੀਮਪੁਰ ਖੀਰੀ ਦੇ ਵਿੱਚ ਕੋਈ ਡਿਸਕਲੋਜ਼ਰ ਨਰਾਇਣ ਸਿੰਘ ਨੇ ਕੀਤੀ ਆ ਕੱਲ ਰਾਤ, ਵੀ ਉੱਥੇ ਕੋਈ ਹਥਿਆਰ ਮੈਂ ਲੁਕੋਏ ਆ, ਉਹ ਰਿਕਵਰ ਕਰਾਉਣੇ ਆ, ਇਸ ਕਰਕੇ ਸਾਨੂੰ 10 ਦਿਨ ਦਾ ਰਿਮਾਂਡ ਮੰਗਿਆ ਉਹਨਾਂ ਨੇ। ਤੇ ਜਿਹੜੀ ਨਾਲ ਉਹਨਾਂ ਨੇ ਜਿਹੜੀ ਬੇਸ ਸੀ ਗੱਲ ਕੀਤੀ ਵੀ ਹਾਰਡਕੋਰ ਕ੍ਰਿਮੀਨਲ ਆ ਜੀ, ਹੈਬਚੁਅਲ ਅਫੈਂਡਰ ਆ, ਇਹਦੇ ਤੇ 31 ਕੇਸ ਰਹੇ ਆ, ਜਦ ਕਿ ਡਿਫੈਂਸ ਵੱਲੋਂ ਦੱਸਿਆ ਗਿਆ ਵੀ ਨਰਾਇਣ ਸਿੰਘ ਚੌੜਾ ਇੱਕ ਪੜ੍ਹਿਆ ਲਿਖਿਆ ਡਬਲ ਐਮਏ ਵਿਅਕਤੀ ਆ, ਇਹਦੇ ਤੇ ਜਿੰਨੇ ਵੀ ਕੇਸ ਅੱਜ ਤੱਕ ਪਏ ਆ, ਉਹ ਸਾਰੇ ਬਰੀ ਹੋ ਚੁੱਕੇ ਆ ਤੇ ਉਹ ਸਾਰੇ ਬਰੀ ਹੋ ਚੁੱਕੇ ਆ। ਤੇ ਜਿਹੜੀ ਡਿਸਕਲੋਜ਼ਰ ਵੀ ਆ, ਉਹ ਵੀ ਇੱਕ ਵੇਗ ਪੁਲਿਸ ਨੇ ਆਪ ਹੀ ਲਿਖੀ ਆ, ਕਿਉਂਕਿ ਨਰਾਇਣ ਸਿੰਘ ਕਦੋਂ ਗਏ ਯੂਪੀ ਦੇ ਵਿੱਚ, ਇਹ ਕਿਤੇ ਨਹੀਂ ਉਹਨਾਂ ਨੇ ਲਿਖਿਆ। ਤੇ ਉਹਨਾਂ ਦੇ ਫਿਰ
ਘਰ ਦੀ ਵੀ ਚੈਕਿੰਗ ਕੀਤੀ ਗਈ ਹੈ ਜੀ?
ਘਰ ਦੀ ਵੀ ਚੈਕਿੰਗ ਕੀਤੀ ਗਈ ਸੀ, ਉਹ ਤਾਂ ਉਸ ਦਿਨ ਹੀ ਕੀਤੀ ਗਈ ਸੀਗੀ। ਉੱਥੋਂ ਸਾਰਾ ਸਮਾਨ ਲਿਆ, ਉਹ ਸਾਰੇ ਲੈਪਟਾਪ, ਡਿਜੀਟਲ ਮੈਟਰ ਤੇ ਜੋ ਵੀ ਕਿਤਾਬਾਂ ਵਗੈਰਾ ਜਿਹੜੀਆਂ ਲਈਆਂ ਸੀ।
ਤੇ ਘਰ ਤੋਂ ਕੀ ਕੁਝ ਲੈਂਦਾ ਜੀ ਇਹਨਾਂ ਨੇ?
ਸੋ ਉਹਨਾਂ ਨੇ ਕਿਹਾ ਵੀ ਵੈਪਨ ਆਲਰੇਡੀ ਰਿਕਵਰ ਹੋ ਚੁੱਕਿਆ ਤੇ ਉਹਦੇ 'ਚ 9 mm ਦਾ ਜਿਹੜਾ ਮੌਕੇ ਤੋਂ ਉਹਨਾਂ ਨੇ ਵੈਪਨ ਕਿਹਾ।
ਤਾਂ ਸਰ, ਵੈਪਨ ਕਿਹਦਾ ਜੀ ਇਹਦੇ ਵਿੱਚ? ਹਾਂਜੀ ਹਾਂਜੀ, ਕਿਹਦਾ ਜੀ ਉਹ?
ਤੋ ਉਹਨੇ ਕਿਹਦਾ ਤਾਂ ਕੀ ਆ, ਉਹ ਤਾਂ ਪੁਲਿਸ ਦੱਸੂਗੀ ਨਾ, ਪ੍ਰੋਸੀਕਿਊਸ਼ਨ ਕੇਸ ਆ।
ਹਾਂਜੀ ਹਾਂਜੀ।
ਸੋ ਉਹਨਾਂ ਨੂੰ 3 ਦਿਨ ਦਾ ਰਿਮਾਂਡ ਜਿਹੜਾ ਮਿਲਿਆ ਹੈਗਾ। ਹਾਂ, ਤੇ ਹੁਣ 11 ਤਰੀਕ ਨੂੰ ਪੇਸ਼ ਕਰਨਗੇ।
ਤਾਂ ਲਖੀਮਪੁਰ ਖੀਰੀ ਦੇ ਵਿੱਚ ਕਦੋਂ ਉਹਨਾਂ ਦੇ ਵੱਲੋਂ ਹਥਿਆਰ ਰੱਖੇ ਗਏ, ਕੀ ਦੱਸਿਆ ਗਿਆ?
ਤੇ ਮੈਂ ਯਾਰ ਥੋੜ੍ਹਾ ਕਹਿਣ ਡਿਆ, ਇਹ ਤਾਂ ਪੁਲਿਸ ਕਹਿਣ ਡਈ ਆ, ਤੂੰ ਕਿਵੇਂ ਮੈਨੂੰ ਇਨਵੈਸਟੀਗੇਟ ਕਰ ਰਿਹਾ?
ਨਹੀਂ ਨਹੀਂ, ਹਾਂਜੀ ਹਾਂਜੀ, ਪੁਲਿਸ ਕੀ ਕਹਿੰਦੀ ਹੈ?
How can you investigation for me?
ਮੈਂ ਸਰ ਪੁਲਿਸ ਦਾ ਕਹਿਣਾ ਜੀ, ਮੈਂ ਸਰ ਪੁਲਿਸ ਦਾ ਕਹਿਣਾ ਕਿ ਕਦੋਂ ਪੁਲਿਸ ਨੇ ਕਦੋਂ
ਕਦੋਂ ਰੱਖੇ, ਪੁਲਿਸ ਨੂੰ ਪੁੱਛੋ। ਮੈਂ ਇਹ ਕਹਿੰਦਾ ਵੀ ਪੁਲਿਸ ਨੇ ਕਿਹਾ ਵੀ ਲਖੀਮਪੁਰ ਖੀਰੀ 'ਚ ਹਥਿਆਰ ਰੱਖੇ ਸੀ, ਉਹ ਰਿਕਵਰ ਕਰਾਉਣੇ ਆ। ਅਸੀਂ ਕਹਿੰਦੇ ਆ ਵੇਗ ਗੱਲ ਹੈਗੀ ਆ, ਇਹ ਕਿਤੇ ਨਹੀਂ ਵਿੱਚ ਲਿਖਿਆ ਹੋਇਆ ਵੀ ਕਦੋਂ ਗਿਆ ਨਰਾਇਣ ਸਿੰਘ, ਕਦੋਂ ਰੱਖ ਕੇ ਆਇਆ। ਸਿਰਫ ਰਿਮਾਂਡ ਵਧਾਉਣ ਵਾਸਤੇ ਉਹਨਾਂ ਨੇ ਡਿਸਕਲੋਜ਼ਰ ਲਿਖੀ ਆ, ਉਸ ਵਾਸਤੇ ਉਹਨਾਂ ਨੇ ਰਿਮਾਂਡ 3 ਦਿਨ ਦਾ ਹੀ ਜਿਹੜਾ ਅੱਗੇ ਮਿਲਿਆ ਹੈਗਾ।
ਹੁਣ 11 ਤਰੀਕ ਨੂੰ ਪੇਸ਼ ਕੀਤਾ ਜਾਊ ਜੀ।
11 ਤਰੀਕ ਨੂੰ ਪੇਸ਼ ਕੀਤਾ ਜਾਊਗਾ। ਤੇ ਜਿਹੜਾ ਹੈਗਾ ਵਕੀਲਾਂ ਨੂੰ ਮਿਲਣ ਦੀ ਜਿਹੜੀ ਆ ਇਜਾਜ਼ਤ ਟਵਾਈਸ ਏ ਡੇ, ਜਿਹੜੀ ਆ ਦਿਨ 'ਚ ਦੋ ਵਾਰੀ, ਸਾਡੇ ਵੱਲੋਂ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਉਹਨਾਂ ਨੂੰ ਮਿਲਣ ਜਾਣਗੇ ਸਵੇਰੇ ਸ਼ਾਮ, ਤੇ 11 ਨੂੰ ਪੇਸ਼ ਕਰਨਗੇ। ਜੋ ਇਨੀਸ਼ੀਅਲ 4 ਤਰੀਕ ਨੂੰ ਰਿਕਵਰੀ ਹੋਈ ਸੀ, ਉਹੀ ਰਿਕਵਰੀ ਆ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਨਾ ਕਿਸੇ ਹੋਰ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਨਾ ਕੋਈ ਧਾਰਾ ਦੇ ਵਿੱਚ ਵਾਧਾ ਘਾਟਾ ਕੀਤਾ ਗਿਆ ਤੇ ਨਾ ਕੋਈ ਹੋਰ ਅਰੈਸਟ।